ਇਹ ਉਹੀ ਮੋਟਰਸਾਈਕਲ ਹੈ ਜਿਹਦੇ ਉੱਪਰ ਚਾਰ ਵਿਅਕਤੀ ਬੈਠ ਕੇ ਜਾ ਰਹੇ ਸੀਗੇ ਇਹ ਉਹੀ ਮੋਟਰਸਾਈਕਲ ਹੈ ਅੱਜ ਸੀਣਾਂ ਨੂੰ ਜਿਹੜਾ ਮੋਟਰਸਾਈਕਲ ਹੈ ਉਹ ਫੂਡ ਸਕੀਟ ਦੇ ਵਿੱਚ ਮੰਗਾ ਲਿਆ ਇਹਦੇ ਉੱਪਰ ਹੁਣ ਜੋ ਕਾਨੂੰਨੀ ਕਾਰਵਾਈ ਕਰਦੇ ਆ ਤਾਂ ਜੋ ਕੋਈ ਹੋਰ ਵਿਅਕਤੀ ਸ਼ਹਿਰ ਦੇ ਵਿੱਚ ਇਹ ਜੀ ਹਿੰਮਤ ਜਿਹੜੀ ਹੈ ਨਾ ਕਰੇ ਤਾਂ ਗੱਜ ਲਿਆਓ ਜੀ ਬੱਚਿਓ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਮਾਨ ਜੋ ਸੀ ਤਿੰਨਦਰ ਲੰਬਾ ਜੀ ਐਸਐਸਪੀ ਸ਼ਹਿਰ ਪਰ ਜੀ ਨੇ ਇਸ ਗੱਲ ਕਿਸ ਕੰਝਾ ਕਸੇਬ ਜਿਹੜੇ ਵਿਅਕਤੀ ਟੂ ਵੀਲਰ ਦੇ ਉੱਪਰ ਚਾਰ ਚਾਰ ਵਿਅਕਤੀ ਘੁੰਮ ਰਹੇ ਆ ਜਾਂ ਤਿੰਨ ਤਿੰਨ ਵਿਅਕਤੀ ਬੈਠ ਰਹੇ ਆ ਜਾਂ ਉਹਦੇ ਉੱਪਰ ਟੂ ਵੀਲਰ ਦੇ ਉੱਪਰ ਮੋਬਾਈਲ ਸੁਣ ਰਹੇ ਆ ਉਹਨਾਂ ਵਿੱਚੋਂ ਜਿਹੜਾ ਇੱਕ ਵੀਡੀਓ ਸਾਡੇ ਕੋਲ ਮਸਹੂਲ ਹੋਈ ਸੀ ਜਿਹਦੇ ਵਿੱਚ ਚਾਰ ਬੱਚੇ ਇੱਕ ਮੋਟਰਸਾਈਕਲ ਦੇ ਉੱਪਰ ਬੈਠੇ ਸੀਗੇ ਉਹਨਾਂ ਨੂੰ ਗਜ਼ਰੀਆ ਟੈਲੀਫੋਨ ਅਸੀਂ ਆਪਣੇ ਕੋਲ ਬੁਲਾ ਲਿਆ ਤੇ ਬੁਲਾ ਕੇ ਜਿਹੜਾ ਉਹਨਾਂ ਦਾ ਚਲਾਨ ਹੈ ਉਹ ਕੀਤਾ ਆ ਤੇ ਗਾਂਵ ਵਾਸੀਆਂ ਨੂੰ ਹਦਾਇਤ ਕੀਤੀ ਹੈ ਕਿ ਕੋਈ ਵੀ ਬੱਚਾ ਜਿਹੜਾ ਆ ਉਹ ਵੇਲਰ ਦੇ ਉੱਪਰ ਚਾਰ ਜਣੇ ਨਾ ਬੈਠੇ ਨਹੀਂ ਤੇ ਹੋਰ ਗੱਲ ਜਿਹੜੀ ਪ੍ਰਕਿਰਿਆ ਇਹ ਲਗਾਤਾਰ ਜਿਹੜੀ ਹੈ ਚੱਲਦੀ ਰਹਿਣੀ ਹੈ ਬੱਚੇ ਗਿਫਟ ਤੇਰਾ ਜਿਹੜਾ ਆ ਉਹ ਤਿਆਰ ਹੈ ਇਹ ਹੁਣ ਤੈਨੂੰ ਦੇਣ ਲੱਗੇ ਆ ਅੱਗੇ ਤੂੰ ਜਾ ਕੇ ਜਿਹੜੇ ਤੁਹਾਡੇ ਨਾਮ ਦੇ ਸਟੂਡੈਂਟ ਹੈ ਉਹਨਾਂ ਨੂੰ ਵੀ ਸਮਝਾਉਣਾ ਕਿ ਸ਼ਹਿਰ ਦੇ ਵਿੱਚ ਟ੍ਰਿਪਲਿੰਗ ਤੇ ਇੱਕ ਮੋਟਲ ਤੇ ਉਹ ਵੇਲਰ ਦੇ ਉੱਪਰ ਚਾਰ ਬੰਦੇ ਜਿਹੜੇ ਆ ਉਹ ਨਹੀਂ ਬੈਠਣਗੇ ਓਕੇ ਤੁਹਾਨੂੰ ਗਲਤੀ ਮਹਿਸੂਸ ਹੋ ਰਹੀ ਹੈ ਜਾ ਕੇ ਉਹ ਕੱਪੜੇ ਪੇਰੈਂਟਸ ਨੂੰ ਪੁੱਛੋ ਉਹਨੇ ਆਪਣਾ ਕੀਮਤੀ ਧਨ ਖਰਚ ਕਰਕੇ ਤੁਹਾਨੂੰ ਇੰਨੇ ਵੱਡੇ ਕੀਤਾ ਤੇ ਇਹਨਾਂ ਖਰਚ ਤੋਂ ਅੱਗੇ ਹੋ ਰਿਹਾ ਅੱਗੇ ਤੁਸੀਂ ਅਜਿਹੀ ਗਲਤੀ ਨਹੀਂ ਕਰਨੀ ਅਗਰ ਮਾੜੀ ਜੀ ਵੀ ਕੋ ਗੱਲਬਾਤ ਹੋ ਜੇ ਜਿਹੜੇ ਤਿੰਨ ਵਿਅਕਤੀ ਉਹ ਤਾਂ ਸੀਟ ਤੇ ਬੈਠੇ ਆ ਜਿਹੜਾ ਚਨਾ ਰਿਹਾ ਉਹ ਤੇ ਬੈਠਾ ਪਾ ਜਿਹੜਾ ਮੋਟਰਸਾਈਕਲ ਦੀ ਪٹرول ਵਾਲੀ ਟੰਕੀ ਉੱਤੇ ਬੈਠਾ ਉਹਨੇ ਕੀ ਬ੍ਰੇਕ ਮਾਰਨੀ ਏ ਤੇ ਕੀ ਉਹਨੇ ਉਹਨਾਂ ਨੂੰ ਬਚਾਉਣਾ ਆਪ ਹੀ ਸੇਫ ਹੈ ਨੀਗਾ ਇਸ ਚੀਜ਼ ਦਾ ਬੇਟਾ ਧਿਆਨ ਰੱਖੋ ਅੱਗੇ ਤੋਂ ਨਹੀਂ ਅਦਾ ਕਰਨਾ